ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਚਾਰ ਟਰਾਲੀਆਂ, ਦੋ ਨਵੀਆਂ ਨੇ, ਦੋ ਪੁਰਾਣੀਆਂ। ਤੇ ਜਿਹੜੀ ਆ ਦੇਖ ਰਹੇ ਹੋ ਤੁਸੀਂ, 12 6.5 ਆ ਬਈ, 4 ਇੰਚੀ ਹਿੱਸਾ ਹੈ, 8 ਨਟੀ ਹੱਬ ਹੈ। ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਵੀਰੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰਾਲੀ ਦੀ। ਰੇਟ ਹੈਗਾ 1,45,000 ਰੁਪਿਆ। ਟਾਇਰਾਂ ਦੀ ਕੰਡੀਸ਼ਨ ਦੇਖੋ। ਬਹੁਤ ਸੋਹਣੀ ਸਾਫ ਸੁਥਰੀ ਟਰਾਲੀ ਬਣੀ ਹੋਈ ਹੈ। ਰੇਟ 1,45,000 ਰੁਪਿਆ। ਜਿਹੜੇ ਮੇਰੇ ਵੀਰ ਭਾਈ ਨੇ ਲੈਣੀ ਆ ਤਾਂ ਜ਼ਰੂਰ ਕੰਟੈਕਟ। ਇੱਧਰਲੇ ਟਾਇਰਾਂ ਦੀ ਕੰਡੀਸ਼ਨ ਦੇਖ ਲਓ ਵੀਰੇ, ਬਹੁਤ ਜ਼ਿਆਦਾ ਸਾਫ ਸੁਥਰੀ ਟਰਾਲੀ ਬਣੀ ਹੋਈ ਹੈ। 12 6.5, 11 6.5 ਕੰਪਲੀਟ, 4 ਇੰਚੀ ਹਿੱਸਾ, ਜੈਕ ਲੱਗਿਆ ਹੋਇਆ, ਪਾਵਰ 2.25 ਫੁੱਟੀ ਵਾੜ। ਰੇਟ ਹੈਗਾ ਵੀਰੇ 85,000 ਰੁਪਿਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਆ, ਸਿੰਗਲ ਟਾਇਰਾਂ 'ਚ ਆ ਬਈ, ਹਿੱਸਾ ਡਬਲ ਟਾਇਰ ਹੈ। ਰੇਟ 85,000 ਰੁਪਿਆ ਵੀ, ਜਿਹੜੇ ਮੇਰੇ ਵੀਰ ਭਾਈ ਨੇ ਲੈਣੇ ਆ ਜ਼ਰੂਰ। ਬਹੁਤ ਸਾਫ ਸੁਥਰੀ ਟਰਾਲੀ ਹੈ, ਤੂੜੀ ਵਾਲੀ ਟਰਾਲੀ ਹੈ। ਟੋਪੀ ਆ। 11 6.5, ਡਬਲ ਟਾਇਰਾਂ, 4 ਇੰਚੀ ਹਿੱਸਾ, ਫਰਸ਼ ਦੇਖ ਸਕਦੇ ਹੋ ਤੁਸੀਂ, ਕੰਪਲੀਟ ਹੈ। ਆ ਇਹਦਾ ਬਿੱਡ ਹੈ ਵੀਰੇ ਦਾਣੇ ਵਾਲਾ। ਆ ਟਾਕੀਆਂ ਨੇ, ਆ ਦੇਖ ਲਓ ਬਿੱਡ ਦੀ, 4 ਫੁੱਟਾ ਬਿੱਡ ਹੈ ਵੀਰੇ, ਟਾਕੀਆਂ ਨੇ, ਬੰਗਾ ਕੋਈ ਨਹੀਂ ਹੈਗਾ ਵੀਰੇ ਇਹਦੇ ਨਾਲ। ਆ ਡਾਲਾ ਦੇਖ ਸਕਦੇ ਹੋ ਤੁਸੀਂ। 11 6.5, ਉੱਪਰ ਗਾਡਰਾਂ 'ਚ ਹੈ। ਟਾਇਰਾਂ ਦੀ ਕੰਡੀਸ਼ਨ ਥੱਲੋਂ ਦੇਖ ਸਕਦੇ ਹੋ ਬਈ। ਰੇਟ ਹੈਗਾ ਵੀਰੇ 1,20,000 ਰੁਪਿਆ। ਜਿਹੜੇ ਮੇਰੇ ਵੀਰ ਭਾਈ ਨੇ ਲੈਣੀ ਹੈ ਜ਼ਰੂਰ ਕੰਟੈਕਟ। ਸਾਫ ਸੁਥਰੀ ਟਰਾਲੀ ਆ ਬਾਈ, ਫਰਸ਼ ਤੇ ਜ਼ਰੂਰ ਇੱਕ ਦੋ ਥਾਵੇਂ ਟਾਕੀਆਂ ਲੱਗੀਆਂ ਹੋਈਆਂ ਨੇ। ਸਾਫ ਟਰਾਲੀ ਆ ਵੀਰੇ। 1,20,000 ਰੁਪਿਆ ਰੇਟ ਆ ਵੀਰੇ। ਪਾਵਰ ਜੈਕ 'ਚ ਹੈ। 11 6.5, ਡਬਲ ਟਾਇਰੀ, ਕੰਪਲੀਟ, 1,35,000 ਰੇਟ ਵੀਰੇ।
ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਜਿਹੜੇ ਮੇਰੇ ਵੀਰ ਭਾਈ ਨੇ ਲੈਣਾ, ਜ਼ਰੂਰ ਕੰਟੈਕਟ ਕਰ ਲਓ। ਨੰਬਰ ਦਿੱਤਾ 9988709159 ਬਈ। ਨੰਬਰ ਨੋਟ ਕਰ ਲਓ, 99887091।